ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਪਿੰਡ ਤਲਵੰਡੀ ਭੰਗੇਰੀਆਂ ਦੇ ਵਿੱਚ। ਤਲਵੰਡੀ ਭੰਗੇਰੀਆਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਬਲਤੇਜ ਡੈਰੀ ਫਾਰਮ ਤੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਪਹਿਲਾਂ ਤਾਂ ਸੈਟਅਪ ਵਾਲੇ ਪਾਸੇ ਨੂੰ ਪੁੱਤ ਕੈਮਰਾ ਮਾਰਦੀ ਕਰਾਂ ਦੀ ਯਾਰ, ਵੀ ਹਰ ਚੀਜ਼ ਦੇ ਵਿੱਚ ਜੇ ਸ਼ੌਂਕ ਆ ਤੇ ਸ਼ੌਂਕ ਦੇ ਨਾਲ ਹੀ ਕਿੱਤਾ ਜਿਹੜਾ ਉਹ ਅੱਗੇ ਵਧਾਇਆ ਜਾਂਦਾ, ਤੇ ਸ਼ੌਂਕ ਆ ਜਿਹੜਾ ਉਹ ਜ਼ਰੂਰੀ ਨਹੀਂ ਕਿ ਆਪਾਂ ਪੈਸੇ ਨਾਲ ਪੂਰਾ ਕਰ ਸਕਦੇ ਹਾਂ, ਕਈ ਵਾਰੀ ਦਿਮਾਗ ਦੇ ਨਾਲ ਵੀ ਪੂਰੇ ਹੋ ਸਕਦੇ ਹੁੰਦੇ ਆ। ਤੇ ਆਹ ਦੇਖੋ ਤੁਸੀਂ ਬਾਈ ਜਾਨਵਰਾਂ ਦੀ ਸੈਟਅਪ ਕੀਤਾ ਹੋਇਆ ਬਾਈ ਨੇ ਪੂਰਾ ਟਿਕਾਣੇ ਦਾ, ਵੀ ਪਾਈਪਾਂ ਲਾਈਆਂ ਹੋਈਆਂ, ਪਾਈਪਾਂ ਵੀ ਇੱਕ ਅਜਿਹੇ ਤਰੀਕੇ ਦੇ ਨਾਲ ਲਾਈਆਂ ਹੋਈਆਂ ਵੀ ਕਈ ਵਾਰੀ ਆਪਾਂ ਖੁੱਲ੍ਹੀਆਂ ਲਾ ਲੈਂਦੇ, ਪਸ਼ੂ ਥੱਲੋਂ ਦੀ ਵੜ ਕੇ ਸੱਟ ਲੱਗਣ ਦਾ ਡਰ ਹੁੰਦਾ। ਪਰ ਇਹ ਬਾਈ ਜਿਹੜੇ ਜਾਨਵਰਾਂ ਦੀਆਂ ਸੈਟਿੰਗਾਂ ਆਈਆਂ ਹੋਈਆਂ, ਜਿਹੜਾ ਬਣਿਆ ਹੋਇਆ ਸਿਸਟਮ ਬਾਕਮਾਲ ਆ। ਅੱਜ ਫਿਰ ਤੁਹਾਡੇ ਲਈ ਇੱਕ ਤਾਂ ਲੈ ਕੇ ਆਇਆ ਤੋਕੜ ਗੱਬਣ ਟੌਪ ਕਲਾਸ ਵੈੜ, ਤੇ ਇੱਕ ਲੈ ਕੇ ਆਇਆ ਚੰਗੇ ਦੁੱਧ ਵਾਲੀ ਚੰਗੀ ਮੱਝ। ਬਾਈ ਬਲਤੇਜ ਤੋਂ ਆਪਾਂ ਸਾਰੀ ਜਾਣਕਾਰੀ ਲੈਂਦੇ ਆ, ਮਿਲਦੇ ਆ ਬਾਈ ਦੇ ਨਾਲ, ਕਰਦੇ ਆ ਗੱਲਬਾਤ, ਤੁਹਾਡੀ ਵੀ ਕਰਾਉਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਬਾਈ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਠੀਕ ਠਾਕ।
ਸਿਹਤਾਂ, ਘਰ ਪਰਿਵਾਰ ਜੀ?
ਬਹੁਤ ਕਿਰਪਾ ਵਾਹਿਗੁਰੂ ਦੀ, ਸਭ ਠੀਕ ਠਾਕ ਹੈ ਜੀ।
ਚਲੋ ਸ਼ੁਕਰ। ਅੱਛਾ, ਪਹਿਲਾਂ ਤਾਂ ਬਲਤੇਜ ਭਾਈ ਐਂ ਦੱਸੀ ਮੈਨੂੰ, ਕਿੰਨੇ ਚਿਰ ਤੋਂ ਇਸ ਕਿੱਤੇ ਦੇ ਨਾਲ ਜੁੜਿਆ?
ਮੈਨੂੰ ਚੌਵੀ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਚੌਵੀ ਸਾਲ ਕੰਮ।
ਹਾਂਜੀ।
ਅੱਛਾ, ਕੰਮ ਇਕੱਲਾ ਦੁੱਧ ਦਾ ਹੀ ਆ ਕਿ ਨਾਲ ਵਪਾਰ ਦਾ ਵੀ ਆ?
ਦੁੱਧ ਦਾ, ਚੰਗੇ ਪਸ਼ੂ ਦਾ ਸੇਲ ਪਰਚੇਜ ਦਾ ਕੰਮ ਕਰਦਾ ਜੀ।
ਠੀਕ ਹੈ ਬਾਈ, ਮੰਨ ਲਾ ਟੌਪ ਦਾ ਲੈਣਾ।
ਹਾਂਜੀ, ਟੌਪ ਦਾ ਵਧੀਆ ਪਸ਼ੂ ਹੀ ਲੈਂਦਾ ਜੀ।
ਚਲੋ ਚੰਗੀ ਗੱਲ ਆ। ਅੱਛਾ ਬਲਤੇਜ ਬਾਈ, ਜਿਵੇਂ ਹੁਣ ਜਾਨਵਰ ਤੇਰੇ ਕੋਲੇ ਕਾਫੀ ਖੜੇ ਹੋਏ ਆ, ਫਿਰ ਇਹ ਦੁੱਧ ਤੇ ਲਾਏ ਹੋਏ ਨਾਲ?
ਜ਼ਿਆਦਾਤਰ ਦੁੱਧ ਤੇ ਹੁੰਦੇ, ਪਰ ਮੈਂ ਸੇਲ ਪਰਚੇਜ ਵਾਲਾ ਪਸ਼ੂ ਜਾਂ ਐਵੇਂ ਦੋ ਇੱਕ ਦੋ ਤਿੰਨ ਰੱਖਦਾ ਹੁੰਦਾ, ਪਰ ਪਸ਼ੂ ਚੰਗਾ ਰੱਖਦਾ ਹੁੰਦਾ ਜੀ।
ਹੂੰ ਵੀ ਚੰਗੇ ਦੁੱਧ ਵਾਲੀ ਮੱਝ ਤੇ ਚੰਗੀ ਵਾਲੀ ਦੁੱਧ ਵਾਲੀ ਗਾਂ, ਗਾਂ ਜ਼ਿਆਦਾ ਆਉਂਦੀ ਕਿ ਮੱਝ ਜ਼ਿਆਦਾ ਆਉਂਦੀ?
ਹਾਂਜੀ, ਚੰਗੇ। ਨਹੀਂ, ਮੱਝ ਹੀ ਜ਼ਿਆਦਾ ਆਉਂਦੀ ਆ। ਮੱਝ ਵੀ ਮਤਲਬ ਮਿਲਕ ਬਿਊਟੀ 'ਚ ਕੋਸ਼ਿਸ਼ ਹੁੰਦੀ ਮਿਲਕ ਬਿਊਟੀ ਦੇ ਵਿੱਚ ਵਧੀਆ, ਤੇ ਲਗਭਗ ਮੇਰੇ ਕੋਲੋਂ ਤਿਆਰ ਦੁੱਧ ਵਾਲਾ ਪਸ਼ੂ ਹੀ ਮਿਲਦਾ ਹੁੰਦਾ ਜੀ।
ਹੂੰ ਠੀਕ ਹੈ ਜੀ, ਵੀ ਸੋਇਆ ਸਵਾਇਆ ਤੋਲ ਕੇ ਕੰਡੇ।
ਸੂਆ ਸੋਇਆ ਕੰਡੇ ਤੇ ਤੋਲ ਕੇ ਦੁੱਧ ਮਿਲੂਗਾ ਜੀ।
ਠੀਕ ਹੈ ਜੀ, ਧੰਨਵਾਦ ਇਸ ਗੱਲ ਦੇ ਲਈ। ਅੱਛਾ, ਅੱਜ ਆਪਾਂ ਦੋ ਜਾਨਵਰ ਦਿਖਾਉਣੇ ਆ ਹਨਾ ਜੀ।
ਹਾਂਜੀ
ਪਹਿਲਾਂ ਆਪਾਂ ਇੱਕ ਮੱਝ ਆ ਆਪਣੇ ਕੋਲੇ ਜਿਹੜੀ ਵਿਚਾਲੜੇ ਖੜੀ ਹੋਈ ਹਨਾ ਜੀ, ਇਹ ਕਿੰਨੇ ਦਿਨਾਂ ਦੀ ਸੂਈ ਆ, ਕੀ ਡਿਟੇਲ ਆ ਇਹਦੀ
ਹਾਂਜੀ ਹਾਂਜੀ। ਇਹ ਵੀਹ ਦਿਨ ਦੀ ਤਕਰੀਬਨ ਸੂਈ ਵੀ ਹੈ ਜੀ।
ਜੀ?
ਚੌਦਾਂ ਪੰਦਰਾਂ ਕਿਲੋ ਕੰਡੇ ਤੋਲ ਵਾਲਾ ਦੁੱਧ ਆ, ਦੂਜਾ ਸੂਆ ਝੋਟੀ ਦਾ ਜੀ।
ਦੂਜਾ ਸੂਆ ਝੋਟੀ ਆ, ਚੌਦਾਂ ਪੰਦਰਾਂ ਕਿਲੋ ਕੰਡੇ ਤੋਲਦੀ ਆ।
ਹਾਂਜੀ ਹਾਂਜੀ।
ਅੱਛਾ, ਮਗਰ ਕੱਟੀ ਆ ਗਈ ਕਿ ਕੱਟਾ ਜੀ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ। ਆ ਕੋਈ ਸੀਮਨ ਦਾ ਪੱਖ ਪਤਾ ਕਿ ਨਹੀਂ ਜੀ?
ਹਾਂਜੀ। ਨਹੀਂ ਬਾਈ, ਆਪਾਂ ਲੈ ਕੇ ਆਂਦੀ ਆ ਸੀਮਨ ਦੀ, ਆਪਾਂ ਨੂੰ ਇਹਦੀ ਨੌਲੇਜ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਚਵਾਈ ਦੀ ਕਿਵੇਂ ਆ ਜੀ?
ਚੁਆਈ ਦੀ ਪੂਰੀ ਵਧੀਆ ਜੀ।
ਇੱਕ ਨੰਬਰ ਆ ਜਾਵਾਂ ਹੈ ਜੀ।
ਹਾਂ, ਮੋਟੀ ਚੁਆਈ, ਕੋਈ ਭੂਰ ਨਹੀਂ, ਛਿੱਟਾ ਨਹੀਂ।
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ।
ਹੁਣ ਜਾਣੀ ਕਿ ਚੌਦਾਂ ਕਿਲੋ ਹਾਜ਼ਰ ਮਿਲੂਗਾ ਦੁੱਧ ਐਨ।
ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਕੰਡੇ ਤੋਲ ਮਾ ਦੁੱਧ ਹਾਜ਼ਰ ਹੈ ਜੀ।
ਠੀਕ ਹੈ ਬਾਈ ਜੀ। ਤੇ ਇਹ ਦੂਜਾ ਸੂਆ ਸੂਈ ਹੈ ਕਿ ਤੀਜਾ?
ਦੂਜਾ ਸੂਆ ਸਹੀ ਸੂਈ ਹੈ ਜੀ।
ਦੂਜਾ ਸੂਆ ਸਹੀ ਸੂਈ ਆ। ਅੱਛਾ, ਰੇਟ ਕੀ ਰਹੂਗਾ ਜੀ ਇਹਦਾ?
ਹਾਂਜੀ ਹਾਂਜੀ। ਰੇਟ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਵਿੱਚੋਂ ਲਾਡ ਪਿਆਰ ਥੋੜਾ ਬਹੁਤਾ ਕੱਢਿਓ ਬਾਹਰ, ਤੋੜ ਦਿਓ ਮਾੜੀ ਜੀ, ਮੈਂ ਇਹਨੂੰ ਖੋਲ ਦਿਓ ਜੀ।
ਲਾਡ ਪਿਆਰ ਹੋਊਗਾ। ਹਾਂਜੀ।
ਲਈ ਮਿੱਤਰੋ, ਦੂਜਾ ਸੂਆ ਪਿਓਰ ਝੋਟੀ ਸੂਈ ਆ ਕਰਮਾਂ ਵਾਲੇ, ਦੁੱਧ ਕੰਡੇ ਤੋਲ ਵਾਲਾ ਜਿਹੜਾ ਉਹ ਚੌਦਾਂ ਤੋਂ ਪੰਦਰਾਂ ਕਿਲੋ ਐਨ ਹਾਜ਼ਰ ਆ ਕਰਮਾਂ ਵਾਲੀ ਦੇ ਥੱਲੇ। ਮਗਰ ਹੈਗੀ ਆ ਕੱਟੀ ਮਿੱਤਰੋ।
ਔਰ ਮੈਂ ਤੇ ਲੇਵੇ ਦਾ ਡਿਜ਼ਾਈਨ ਬਾ ਕਮਾਲ ਆ, ਝੋਲੀ ਬਹੁਤ ਖੁੱਲੀ ਡੁੱਲੀ ਦੀ ਆ, ਜਿਹੜਾ ਲੇਵੇ ਦਾ ਲਿਬਾਸ ਆ, ਜਿਹੜੀ ਲੇਵੇ ਦੀ ਲੰਬਾਈ ਤੇ ਚੌੜਾਈ ਆ ਮੈਂ ਦੇ, ਉਹ ਵੀ ਕਮਾਲ ਦੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਇੱਧਰ ਨੂੰ ਤੁਰ।
ਬੱਚਾ ਮਗਰ ਇਹਦੇ ਕੱਟੀ ਆ, ਸਰੀਰਕ ਵਾਲੇ ਪੱਖ ਮੈਂ ਦੇ ਬਹੁਤ ਮਜ਼ਬੂਤ ਆ, ਹੱਡਾਂ ਪੈਰਾਂ ਦੀ ਤੇ ਲੇਵੇ ਵਾਲੇ ਪੱਖਾਂ ਦੀ ਬਹੁਤ ਮਜ਼ਬੂਤੀ ਵਾਲੀ ਮੈਂ ਆ। ਬਾਕੀ ਚਵਾਈ ਵਾਲਾ ਥਣ ਬਹੁਤ ਚੰਗਾ ਲੱਗਾ ਹੋਇਆ ਤੇ ਦੁੱਧ ਜਿਹੜਾ ਚੌਦਾਂ ਪੰਦਰਾਂ ਕਿਲੋ ਤਿਆਰੀ ਦੇ ਵਿੱਚ ਇਸ ਟਾਈਮ ਮਿਲੂਗਾ ਮਿੱਤਰੋ। ਤੇ ਦੁੱਧ ਦੀ ਅਗਵਾਈ ਮੈਂ ਦਾ ਲੇਵਾ ਭਰੀ ਜਾਂਦਾ ਵਾ, ਕਿਉਂਕਿ ਕਹਿਣ ਦੀ ਲੋੜ ਨਹੀਂ ਪੈਂਦੀ ਹੁੰਦੀ। ਕਹਿੰਦੇ ਹੁੰਦੇ ਨਾ ਹੀਰੇ ਦੀ ਪਹਿਚਾਣ ਤਾਂ ਰੂੜੀ ਤੇ ਵੀ ਆ ਜਾਂਦੀ ਆ, ਤੇ ਜਿਹੜਾ ਹੀਰਾ ਹੁੰਦਾ ਉਹ ਮਿੱਤਰੋ ਕਿਤੇ ਵੀ ਆਪਦਾ ਜਿਹੜਾ ਰੋਹਬ ਆ ਵੱਖ ਆ, ਉਹ ਜਿਹੜਾ ਹੁਸਨ ਆ ਉਹ ਵੱਖਰਾ ਰੱਖਦਾ ਹੁੰਦਾ। ਤੇ ਇਸੇ ਤਰ੍ਹਾਂ ਹੀ ਮੈਂ ਦਾ ਹੁਸਨ ਆ ਕਰਮਾਂ ਵਾਲੀ ਦਾ ਬਾਕਮਾਲ ਆ। ਲੈ ਵੀ ਪੁੱਤ ਇਹਦੀ ਮਗਰ ਕੱਟੀ ਵੀ ਜ਼ਰੂਰ ਦਿਖਾ ਦੀ, ਚੰਗੇ ਦੁੱਧ ਵਾਲੀ ਮੈਂ ਦੇ ਮਗਰ ਜਿਹੜਾ ਜਾਇਆ ਹੁੰਦਾ ਉਹ ਵੀ ਚੰਗਾ ਹੁੰਦਾ ਵਾ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਅੱਛਾ ਜੀ ਬਾਈ ਬਲਤੇਜ, ਦੋ ਨੰਬਰ ਤੇ ਆਪਣੇ ਕੋਲ ਗਾਂ ਵਾ ਇੱਕ, ਹਨਾ?
ਹਾਂਜੀ, ਗਾਂ ਐਚ ਐਫ ਗਾਂ ਜੀ, ਸਹੀ ਤੀਜਾ ਸੂਆ ਜੀ।
ਗਾਂ ਕਿਹੜੀ ਆ ਬਾਈ? ਇਹ ਤੀਜਾ ਸੂਆ ਸੂੰਦੀ ਆ।
ਹਾਂਜੀ, ਇਹ ਮੇਰੀ ਘਰ ਦੀ ਗਾਂ, ਥੋੜੀ ਜਿਹੀ ਬਣਨ ਦੇ ਵਿੱਚ ਲੇਟ ਹੋ ਗਈ, ਇਹਦਾ ਸੂਆ ਪੁਰਾਣਾ ਕਰਕੇ ਦੁੱਧੋਂ ਘਾਟਾ ਹੋਣਾ ਇਸ ਵੇਲੇ।
ਠੀਕ ਹੈ ਜੀ,
ਇਹ ਛੇ ਇਹਨੂੰ ਸੱਤ ਤਰੀਕ ਨੂੰ ਛੇਵਾਂ ਮਹੀਨਾ ਲੱਗ ਜਾਣਾ ਜੀ, ਪੰਜ ਪੂਰੇ ਹੋ ਗਏ।
ਠੀਕ ਹੈ ਜੀ। ਪੰਜ ਪੂਰੇ ਹੋ ਕੇ ਤੇ ਛੇ ਤਰੀਕ ਤੋਂ
ਹਾਂਜੀ, ਸੱਤ ਤਰੀਕ ਤੋਂ ਛੇਵਾਂ ਮਹੀਨਾ ਲੱਗ ਜਾਣਾ ਜੀ।
ਸੱਤ ਤਰੀਕ ਤੋਂ ਛੇਵਾਂ ਮਹੀਨਾ ਲੱਗ ਜਾਊਗਾ। ਅੱਛਾ, ਕੰਡੇ ਤੋਲ ਵਾਲਾ ਦੁੱਧ ਇਸ ਟਾਈਮ ਕਿੰਨਾ ਵਾ ਜੀ?
ਹਾਂਜੀ ਹਾਂਜੀ। ਦੁੱਧ ਦੇ ਥੱਲੇ ਤਕਰੀਬਨ ਸੱਤ ਕਿਲੋ ਹੀ ਆਈ, ਕਿਉਂਕਿ ਸੂਆ ਪੁਰਾਣਾ ਕਰਕੇ ਇਹਨੇ ਡਰਾਈ ਜਲਦੀ ਹੋ ਜਾਣਾ।
ਹੂੰ ਹਾਂ,
ਬੰਦਾ ਉਹ ਹਿਸਾਬ ਨਾਲ ਲਵੇ ਵੀ ਇਹ ਸਾਂਭਣ ਵਾਲੀ ਆ।
ਸਾਂਭਣ ਵਾਲੀ ਆ ਵੀ ਕੇਅਰ ਹੀ ਕਰਨੀ ਪੈਣੀ ਆ।
ਹਾਂਜੀ ਹਾਂਜੀ।
ਅੱਛਾ, ਤੇ ਤਾਜੀ ਨੇ ਦੁੱਧ ਕਿੰਨਾ ਦਿੱਤਾ ਸੀ ਤੁਹਾਡੇ ਕੋਲ?
ਤਾਜੀ ਨੇ ਦੁੱਧ ਇਹਨੇ ਮਤਲਬ ਪਹਿਲੇ ਸੂਏ ਬੱਤੀ ਤੇਤੀ ਦਿੱਤਾ, ਦੂਜੇ ਸੂਏ ਚਾਲੀ ਕਿਲੋ ਅਠੱਤੀ ਕਿਲੋ ਦੁੱਧ ਦਿੱਤਾ ਜੀ।
ਮੈਂ ਇੰਨਾ ਦੁੱਧ ਚਵਾਉਂਦੀ ਰਹੀ ਹੈ, ਕਿਆ ਬਾਤ ਆ, ਠੀਕ ਆ।
ਹਾਂਜੀ ਹਾਂਜੀ।
ਅੱਛਾ, ਹੁਣ ਸੀਮਨ ਇਹਦੇ ਕਿਹੜਾ ਲਵਾਤਾ ਫਿਰ ਜੀ?
ਸੀਮਨੇ ਦਾ ਮੈਂ ਵੇਖ ਕੇ ਦੱਸ ਸਕਦਾ ਜੀ।
ਫੋਨ ਤੇ ਦੱਸ ਦਿਓਗੇ?
ਹਾਂ, ਫੋਨ ਤੇ ਦੱਸ ਦੂੰਗਾ ਜੀ, ਪਰ ਮੇਰੇ ਹੁਣ ਧਿਆਨ 'ਚ ਨਹੀਂ ਲਿਖਿਆ।
ਠੀਕ ਆ, ਠੀਕ ਆ ਜੀ, ਠੀਕ ਆ। ਹੁਣ ਦੁੱਧ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ?
ਤੇ ਇਹਨੂੰ ਸੂਈ ਨੂੰ ਪੌਣੇ ਦੋ ਸਾਲ ਹੋ ਗਏ ਜੀ, ਇਸ ਕਰਕੇ ਡਰਾਈ ਛੇਤੀ ਹੁੰਦੀ ਹੈ।
ਠੀਕ ਆ। ਅੱਛਾ, ਵੀ ਰਿਪੀਟ ਲੈ ਗਈ ਸੀ ਵਿੱਚੋਂ ਹੈ,
ਨਹੀਂ, ਰਿਪੀਟ ਨਹੀਂ ਲਈ, ਪਰ ਸਾਡਾ ਵੈਸੇ ਹੀ ਆਦਤ ਆ ਥੋੜ੍ਹਾ, ਅਸੀਂ ਬਹੁਤਾ ਨਹੀਂ ਕਰਦੇ ਕਿਉਂਕਿ ਹਾਂ ਲੰਮਾ ਸਮਾਂ ਚੋਣ ਵਾਲੇ ਪੱਖ ਨੂੰ ਰੱਖਦੇ ਹਾਂ।
ਲੰਮਾ ਸਮਾਂ ਚੋਣ ਵਾਲੇ ਪੱਖ ਨੂੰ ਰੱਖਦੇ ਹੋ। ਠੀਕ ਹੈ ਜੀ, ਠੀਕ ਆ। ਅੱਛਾ, ਰੇਟ ਇਹਦਾ ਕੀ ਰਹੂਗਾ ਜੀ?
ਰੇਟ ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਪਝੱਤਰ ਹਜ਼ਾਰ ਰੁਪਈਆ, ਵਿੱਚੋਂ ਥੋੜਾ ਬਹੁਤ ਲਾਡ ਪਿਆਰ ਕਰਦਾ।
ਹਾਂਜੀ, ਮਾਣ ਤਾਣ ਹੋਊਗਾ ਜੀ।
ਠੀਕ ਹੈ, ਕੱਢੇ ਬਾਹਰ ਤੋਰਿਓ ਇੱਕ ਵਾਰੀ ਇਹਨੂੰ। ਲੈ ਵੀ ਮਿੱਤਰੋ, ਪਹਿਲੀ ਗੱਲ ਤਾਂ ਇਹ ਆ ਵੀ ਚਾਲੀ ਲੀਟਰ ਦੁੱਧ ਦਾ ਰਿਕਾਰਡ ਆ ਜਾਂਦਾ ਕਰਮਾਂ ਵਾਲੀ ਦਾ, ਬੱਤੀ ਲੀਟਰ ਦੂਜੇ ਸੂਏ ਸੀ, ਤੀਜੇ ਸੂਏ ਦੇ ਵਿੱਚ ਮੰਨ ਲਓ ਤੁਸੀਂ ਇਹਨੂੰ ਚੌ ਤੀਜਾ ਸੂਆ ਹੀ ਸੂਣਾ ਨਾ ਐਤਕੀ ਜੀ?
ਹੁਣ ਤੀਜਾ ਸੂਣਾ, ਪਹਿਲੇ ਸੂਏ ਬੱਤੀ ਲੀਟਰ ਦਿੱਤਾ, ਦੂਜੇ ਸੂਏ ਅਠੱਤੀ ਚਾਲੀ ਲੀਟਰ ਦਿੱਤਾ।
ਠੀਕ ਆ ਜੀ। ਤੇ ਮਿੱਤਰੋ ਵੱਡੀ ਵੁੱਡੀ ਬਹੁਤ ਆ, ਜਿਹੜੇ ਪੁਰਾਣੇ ਚੰਗੇ ਦੁੱਧ ਵਾਲੀ ਫਾਰਮ ਵਾਲੇ ਬੰਦੇ ਦੇ ਲਈ ਲਾਹੇਵੰਦ ਚੀਜ਼ ਆ। ਡੇਢ ਲੱਖ ਦੀ ਗਾਂ ਤਿਆਰ ਹੋ ਕੇ ਟੌਰਾਂ ਦੇ ਨਾਲ ਆ, ਜਿਹੜਾ ਭਰਾ ਜਾਣੀ ਜਾਣਾ ਉਹਨੇ ਸਮਝ ਜਾਣਾ ਇਹ ਚੀਜ਼ ਨੂੰ, ਕਿਉਂਕਿ ਫਾਰਮਿੰਗ ਦੇ ਵਿੱਚ ਜਿਹੜਾ ਕਿੱਤੇ ਦੇ ਵਿੱਚ ਉਸੇ ਨੇ ਇਸ ਚੀਜ਼ ਨੂੰ ਪਹਿਚਾਨਣਾ ਹੁੰਦਾ, ਦੂਜੇ ਨੂੰ ਨਹੀਂ ਪਤਾ ਹੁੰਦਾ। ਇਸ ਟਾਈਮ ਸੱਤ ਲੀਟਰ ਦੁੱਧ ਤਿਆਰ ਹੈ ਇਹਦੇ ਥੱਲੇ, ਛੇ ਸੌਰੀ ਪੰਜ ਮਹੀਨੇ ਕੰਪਲੀਟ ਹੋ ਕੇ ਛੇਵੇਂ ਮਹੀਨੇ ਦੇ ਵਿੱਚ ਇਹਨੇ ਜਾ ਵੜਨਾ ਵਾ ਕਰਮਾਂ ਵਾਲੀ ਨੇ ਸਾਂਭਣ ਦੇ ਤੌਰ ਤੇ, ਕਿਉਂਕਿ ਇਹਨੇ ਅੱਗੇ ਬਾਈ ਦੇ ਗੱਲ ਉਹ ਡਰਾਈ ਲੈਵਲ ਹੀ ਲੈਣਾ ਜਿਹੜਾ ਲੈਣਾ ਵਾ, ਕੁਝ ਦਿਨਾਂ ਤੀਕ ਲੈ ਲੇ, ਕੁਝ ਮਹੀਨਿਆਂ ਤੀਕ ਲੈ ਲੇ, ਦੋ ਕੁ ਮਹੀਨੇ ਦੁੱਧ ਦੇ ਜੂਗੀ ਬਾਈ ਬਲਤੇਜ ਹਜੇ ਵੀ ਖਿੱਚ ਦੇ ਦੂਗੀ।
ਨਹੀਂ ਬਾਈ, ਇਹਨੇ ਦੋ ਨਹੀਂ ਦੇਣਾ, ਮੈਂ ਐਵੇਂ ਝੂਠ ਨਹੀਂ ਮਾਰਨਾ।
ਹਾਂ,
ਇਹ ਜਾ ਕੇ ਦਸ ਵੀਹ ਦਿਨ ਵਾਲਾ ਕੇਸ ਹੈ ਜੀ, ਦਸ ਵੀਹ ਦਿਨ 'ਚ ਇਹਨੇ ਡਰਾਈ ਹੋ ਜਾਣਾ।
ਦਸ ਵੀਹ ਦਿਨ ਵਾਲਾ ਡਰਾਈ ਦੇ ਹੁਣ ਇੱਕ ਗੱਲ ਫਾਇਦਾ ਵੀ ਹੋ ਜੂ, ਫਾਇਦਾ ਵੀ ਆ ਇਹਨੂੰ ਲੰਮਾ ਸਮਾਂ ਡਰਾਈ ਕਰੇ ਚ ਹੁਣ।
ਜਿਹੜੇ ਵੀ ਬੰਦੇ ਨੇ ਲੈਣੀ ਆ ਉਹ ਸਾਂਭਣ ਵਾਲੇ। ਹਾਂਜੀ ਹਾਂਜੀ। ਬਾਕੀ ਵੈੜ ਵੱਡੀ ਬਹੁਤ ਆ ਜੀ, ਲੰਮਾ ਸਮਾਂ ਡਰਾਈ ਹੋਊਗੀ ਤੇ ਇਹਨੇ ਪਲ ਜਾਣਾ।
ਹੂੰ ਤਿਆਰੀ ਚੰਗੀ, ਹਾਂ ਤਿਆਰੀ ਚੰਗੀ ਕਰੂ।
ਹਾਂਜੀ, ਤਿਆਰੀ ਚੰਗੀ ਕਰਨੀ।
ਕਹਿ ਨਾ ਹੋ ਗਿਆ ਨਾ, ਮੈਂ ਹੁਣ ਦੁੱਧ ਦਿੰਦੀ ਨੂੰ ਵੀ ਦੋ ਸਾਲ ਹੋ ਗਏ, ਸਮਾਂ ਲੰਮਾ ਇਹਨੇ ਦੁੱਧ ਵੀ ਬਹੁਤ ਦੇਤਾ।
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ ਬਈ, ਨੰਬਰ ਬਲਤੇਜ ਬਾਈ ਸਾਂਝਾ ਕਰੀਏ ਇੱਕ ਵਾਰੀ ਜੀ।
ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਪੰਜ ਸੌ ਚਾਰ।
ਠੀਕ ਹੈ ਜੀ। ਆ ਮਿੱਤਰੋ ਨੰਬਰ ਉੱਥੇ ਵੀ ਨਾ ਇਹਨਾਂ ਰੋਡ ਕਰ, ਰਾਮ ਸਿੰਘ ਬਾਈ ਹਨਾ ਬਈ ਨਾ ਆਪਣਾ ਹਾਈ ਬਲਤੇਜ ਡੈਰੀ ਫਾਰਮ ਫਿਰ।
ਮੇਰਾ ਨਾਮ ਰਾਮ ਸਿੰਘ ਹੈ ਜੀ। ਬਲਤੇ ਬੇਟੇ ਦਾ ਨਾਂ, ਹਾਂਜੀ।
ਠੀਕ ਹੈ ਜੀ, ਠੀਕ ਹੈ, ਅੱਛਾ ਠੀਕ ਹੈ ਜੀ। ਲੈ ਬਈ ਬਾਈ ਦਾ ਨਾਮ ਰਾਮ ਸਿੰਘ ਆ ਤੇ ਡੈਰੀ ਫਾਰਮ ਆ ਜਿਹੜਾ ਉਹ ਬਲਤੇਜ ਬਾਈ ਦੇ ਮੁੰਡੇ ਦੇ ਨਾਮ ਦੇ ਉੱਤੇ ਆ। ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਪੰਜ ਸੌ ਚਾਰ, ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਪੰਜ ਸੌ ਚਾਰ ਬਾਈ ਦਾ ਨੰਬਰ ਆ। ਪਿੰਡ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਮੋਗਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੇਂ ਵਿਸ਼ੇ ਦੇ ਨਾਲ, ਕਿਸੇ ਨਵੀਂ ਜਾਣਕਾਰੀ ਦੇ ਨਾਲ। ਜਿਉਂਦੇ ਰਹੋ, ਸ਼ੁਕਰੀਆ।